ਮੈਂ ਸਟਰੋਂਗਲੀ ਕੰਡੈਮ ਕਰਦਾ ਜੋ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਉਹਨਾਂ ਨੇ ਲਾਠੀ ਚਾਰਜ, ਗੈਸ ਤੇ ਪਾਣੀ ਦੀ ਬੁਛਾੜਾਂ ਨਾਲ ਜਿਹੜੇ ਪੀਸਫੁਲੀ ਪੰਜਾਬ ਦੇ ਕਿਸਾਨ ਦਿੱਲੀ ਆਪਣੀ ਮੰਗਾਂ ਨੂੰ ਲੈ ਕੇ, ਆਪਣੀ ਭਾਵਨਾ ਨੂੰ ਦੱਸਣ ਵਾਸਤੇ ਮੋਦੀ ਸਾਹਿਬ ਦੀ ਸਰਕਾਰ ਦੇ ਖਿਲਾਫ, ਮੋਦੀ ਸਾਹਿਬ ਦੇ ਫੈਸਲੇ ਸਰਕਾਰ ਦੇ ਫੈਸਲਿਆਂ ਦੇ ਖਿਲਾਫ ਦਿੱਲੀ ਦਾ ਪ੍ਰੋਗਰਾਮ ਅੱਜ ਦਿੱਤਾ ਗਿਆ ਸੀ। ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਦਾ ਵਤੀਰਾ ਰਿਹਾ, ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਨੇ ਧੱਕਾ ਕੀਤਾ, ਜਿਸ ਤਰੀਕੇ ਨਾਲ ਉਹਨਾਂ ਨੇ ਲਾਠੀ ਚਾਰਜ ਕਰਤਾ, ਐਂ ਲੱਗਦਾ ਜਿਵੇਂ ਕਿਸੇ ਦੁਸ਼ਮਣ ਨਾਲ ਕੀਤਾ ਹੋਵੇ। ਕੀ ਪੰਜਾਬ ਦੇ ਕਿਸਾਨ ਨੂੰ ਕੋਈ ਹੱਕ ਨਹੀਂ? ਕੀ ਪੰਜਾਬ ਦਾ ਕਿਸਾਨ ਆਪਣੀ ਆਵਾਜ਼ ਨਹੀਂ ਉਠਾ ਸਕਦਾ? ਕੀ ਹਿੰਦੁਸਤਾਨ ਦੇ ਵਿੱਚ ਦਿੱਲੀ ਜਾਣਾ ਮਨ੍ਹਾ ਹੈ? ਅੱਜ ਦਾ ਦਿਨ ਉਹ ਦਿਨ ਹੈ, ਇਤਿਹਾਸਿਕ ਦਿਨ ਹੈ, ਜਦੋਂ ਦੇਸ਼ ਦਾ ਕਨਸਟੀਟਿਊਸ਼ਨ ਬਣਿਆ ਸੀ ਤੇ ਕਨਸਟੀਟਿਊਸ਼ਨ ਵਿੱਚ ਅੱਜ ਲਿਖਿਆ ਗਿਆ ਸੀ ਕਿ ਹਰ ਦੇਸ਼ ਵਾਸੀ ਨੂੰ ਹੱਕ ਆ ਆਪਣੀ ਆਵਾਜ਼ ਚੱਕਣ ਦਾ, ਆਪਣੇ ਪ੍ਰੋਟੈਸਟ ਦੇ ਕਰਨ ਦੇ ਤਰੀਕੇ ਦਾ। ਪਰ ਅੱਜ ਦੇ ਹੀ ਦਿਨ ਹੀ ਕਨਸਟੀਟਿਊਸ਼ਨ ਦੀ ਧੱਜੀਆਂ ਉਡਾਈ ਹੈ ਸੈਂਟਰ ਦੀ ਸਰਕਾਰ ਨੇ। ਉੱਨੀ ਸੌ ਬਿਆਸੀ ਵਿੱਚ ਤੁਸੀਂ ਯਾਦ ਕਰੋ, ਜਦੋਂ ਪੰਜਾਬ ਦੇ ਲੋਕ ਦਿੱਲੀ ਪ੍ਰੋਟੈਸਟ ਕਰਨ ਚੱਲੇ ਸੀ, ਉਦੋਂ ਭਜਨ ਲਾਲ ਨੇ
ਏਸ਼ੀਅਨ ਗੇਮਸ।
ਦਿੱਲੀ ਦੀ ਉਦੋਂ ਦੀ ਸਰਕਾਰ ਕਾਂਗਰਸ ਦੀ ਗਾਂਧੀ ਪਰਿਵਾਰ ਦੇ ਹੁਕਮ ਤੇ ਪੰਜਾਬ ਦੇ ਕਿਸਾਨਾਂ ਨਾਲ ਔਰ ਪੰਜਾਬ ਦੇ ਲੋਕਾਂ ਨਾਲ ਉਦੋਂ ਧੱਕਾ ਕੀਤਾ। ਉਵੇਂ ਹੀ ਅੱਜ ਖੱਟੜ ਸਾਹਿਬ ਨੇ ਮੋਦੀ ਸਾਹਿਬ ਦੇ ਹੁਕਮ ਤੇ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਕੀਤਾ। ਮੈਂ ਮੈਨੂੰ ਹੈਰਾਨੀ ਆਉਂਦੀ ਹੈ ਕਿ ਪ੍ਰੋਟੈਸਟ ਤਾਂ ਸਾਡਾ ਪੰਜਾਬ ਦੇ ਕਿਸਾਨਾਂ ਦਾ ਦਿੱਲੀ ਨਾਲ ਹੈ, ਦਿੱਲੀ ਸਰਕਾਰ ਨਾਲ। ਖੱਟੜ ਸਾਹਿਬ ਨੂੰ ਇੱਥੇ ਰੋਕਣ ਦੀ ਕੀ ਲੋੜ ਹੈ? ਕੀ ਹਰਿਆਣੇ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹੈ? ਮੈਂ ਤਾਂ ਚਾਹੁੰਦਾ ਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਨਾਲ ਜੁਆਇਨ ਕਰਨਾ ਚਾਹੀਦਾ। ਹਰਿਆਣੇ ਦੇ ਕਿਸਾਨ ਵੀ ਪ੍ਰੋਟੈਸਟ ਕਰ ਰਹੇ ਆ, ਉਹਨਾਂ ਨਾਲ ਵੀ ਬੜਾ ਧੱਕਾ ਹੋ ਰਿਹਾ। ਅ ਮੈਂ ਸਟਰੋਂਗਲੀ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਸਭ ਤੋਂ ਵੱਡੀ ਜਥੇਬੰਦੀ, ਜੇ ਦੇਸ਼ 'ਚ ਕਿਹਾ ਜਾਏ ਸਭ ਤੋਂ ਵੱਡੀ ਜਥੇਬੰਦੀ ਕਿਸਾਨਾਂ ਦੀ ਹੈ। ਜਿੰਨਾ ਕਿਸਾਨੀ ਦੀ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ, ਹਿੰਦੁਸਤਾਨ 'ਚ ਕਿਸੇ ਹੋਰ ਪਾਰਟੀ ਦਾ ਇਤਿਹਾਸ ਐਡਾ ਨਹੀਂ ਹੋਊਗਾ।
ਮੈਂ ਆਪਣੇ ਸ- ਪਿਛਲੇ ਕਈ ਦਿਨਾਂ ਤੋਂ ਮੈਂ ਆਪ ਹਰ ਵਰਕਰ ਨੂੰ ਕਿਹਾ ਕਿ ਆਪਣੇ ਜਿਹੜੀ ਅ, ਕਿਸਾਨ ਸਮ- ਅੰਦੋਲਨ ਜਿਹੜਾ ਚੱਲ ਰਿਹਾ, ਵੱਧ ਤੋਂ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲਓ। ਜੋ ਕਿਸੇ ਚੀਜ਼ ਦੀ ਲੋੜ ਹੋਏ, ਵਰਕਰ ਉੱਥੇ ਉਹਨਾਂ ਦੇ ਵਿੱਚ ਹਿੱਸਾ ਲੈ ਕੇ ਉੱਥੇ ਸ- ਉਹ ਹਰ ਚੀਜ਼ ਦੀ ਲੋੜ ਵੀ ਪੂਰਾ ਕਰਨ। ਤੋ ਜੋ ਮੈਂ ਅੱਜ ਸਟਰੋਂਗਲੀ ਕੰਡੈਮ ਕਰਦਾ, ਜਿਹੜਾ ਮਾੜੀ ਗੱਲ ਹੈ ਕਿ ਮੋਦੀ ਸਰਕਾਰ ਨੇ ਜਿਹੜਾ ਹੁਣ ਦੂਜਾ ਇਕਨੋਮਿਕ ਬਲੌਕੇਡ ਕੀਤਾ ਹੈ, ਮੈਂ ਪੁੱਛਣਾ ਚਾਹੁੰਦਾ ਕਿ ਕਿਸ ਕੀ ਮਨਸ਼ਾ ਨਾਲ ਕੀਤਾ ਹੈ? ਤੁਸੀਂ ਪੰਜਾਬ ਦੀ ਕਿਸਾਨੀ ਨਾਲ ਵੀ ਹਮਲਾ ਕੀਤਾ, ਹੁਣ ਪੰਜਾਬ ਦੇ ਵਪਾਰੀ ਨਾਲ ਵੀ ਤੁਸੀਂ ਹਮਲਾ ਕਰਤਾ, ਪੰਜਾਬ ਦੇ ਲੋਕਾਂ ਨੂੰ ਹਰ ਚੀਜ਼ ਤੋਂ ਬਲੌਕੇਡ ਕਰ ਦਿੱਤਾ। ਬੈਰੀਅਰ ਪੰਜਾਬ ਦੇ ਨਾਲ ਐਂ ਲਾਇਆ ਜਿਵੇਂ ਪੰਜਾਬ ਆਪਣੇ ਦੇਸ਼ ਦਾ ਹਿੱਸਾ ਨਹੀਂ। ਕੀ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ? ਕੀ ਪੰਜਾਬ ਦੀ ਇੰਡਸਟਰੀ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ? ਕੀ ਪੰਜਾਬ ਦੇ ਕਿਸਾਨ ਨੇ ਦੇਸ਼ ਨੂੰ ਕੰਟਰੀਬਿਊਸ਼ਨ ਕੀਤਾ, ਉਹਦਾ ਕੋਈ ਅਸਰ ਤੁਹਾਡੇ ਦਿਲ 'ਚ ਨਹੀਂ ਹੈ? ਐ ਐ ਰਾਜ ਚੱਲ ਰਿਹਾ ਜਿਵੇਂ ਕਿ ਡਿਕਟੇਟਰਸ਼ਿਪ ਦਾ ਰਾਜ ਹੈ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਐਮਰਜੈਂਸੀ ਕੋਰ ਕਮੇਟੀ ਦੀ ਮੀਟਿੰਗ ਪਰਸੋਂ ਸੱਦੀ ਹੈ ਤੇ ਅਸੀਂ ਸਟਰੋਂਗਲੀ ਇਹਨੂੰ ਕੰਡੈਮ ਕਰਦੇ ਹਾਂ ਪਾਰਟੀ ਤਰਫੋਂ, ਤੇ ਸਾਰੇ ਵਰਕਰਾਂ ਨੂੰ ਮੈਂ ਅਪੀਲ ਕਰਦਾ ਕਿ ਡਟ ਕੇ ਸਪੋਰਟ ਕਰੋ ਇਸ ਐਜੀਟੇਸ਼ਨ ਦੀ। ਕੋਈ ਸਵਾਲ?
ਸ਼੍ਰੋਮਣੀ ਅਕਾਲੀ ਦਲ ਕਿਸ ਕਿਸ ਤਰ੍ਹਾਂ ਦਾ ਸਹਿਯੋਗ ਕਰ ਰਹੀ ਹੈ ਜੀ ਇਸ ਟਾਈਮ ਕੋਈ ਕਿਸਾਨ ਅੰਦੋਲਨ 'ਚ?
ਅਸੀਂ ਸਾਰੇ ਵਰਕਰ ਜਿੰਨੇ ਸਾਡੇ ਹੈ, ਉਹਨਾਂ ਡਿਊਟੀ ਲਾਈ ਹੈ ਕਿ ਆਪ ਉਹਦੇ ਵਿੱਚ ਹਿੱਸਾ ਲਓ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ ਕਿ ਉੱਥੇ ਲੰਗਰ ਦੀ ਸੇਵਾ ਜਾਂ ਹੋਰ ਕੋਈ ਵੀ ਜੇ ਸੇਵਾ ਦੀ ਲੋੜ ਹੈ, ਜ਼ਰੂਰ ਉਹਦੇ ਵਿੱਚ ਹਿੱਸਾ ਦਿਓ, ਕਿਉਂਕਿ ਇਹ ਸਮੁੱਚੇ ਕੌਮ ਦਾ ਕੌਜ਼ ਹੈ, ਪੰਜਾਬੀਆਂ ਦਾ ਕੌਜ਼ ਹੈ। ਕਿਸੇ ਕੋ ਮੈਡੀਕਲ ਫੈਸਿਲਿਟੀ ਦੀ ਵੀ ਲੋੜ ਹੈ, ਉੱਥੇ ਵੀ ਮੈਡੀਕਲ ਵੈਨਸ ਵੀ ਅਸੀਂ ਡਿਸਪੈਚ ਕੀਤੀਆਂ, ਜਿੱਥੇ ਜਿੱਥੇ ਕਿਸਾਨ ਬੈਠੇ ਹੈ, ਕੋਈ ਕੋਈ ਹਾਦਸਾ ਨਾ ਹੋ ਜਾਏ ਜਾਂ ਕੋਈ ਨੁਕਸਾਨ ਨਾ ਹੋ ਜਾਏ, ਮੈਡੀਕਲ ਟੀਮ ਵੀ ਅਸੀਂ ਉੱਥੇ ਭੇਜੀ ਹੈ।
ਲੋੜ ਪੈਣ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰਾਂ ਦੇ ਨਾਲ ਵੱਡਾ ਇਕੱਠ ਕਰਕੇ ਉਹਨਾਂ ਧਰਨਿਆਂ 'ਚ ਸ਼ਾਮਲ ਹੋਏਗੀ ਜੀ?
ਅਸੀਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਕਿਸਾਨ ਜਥੇਬੰਦੀਆਂ ਨੂੰ ਅ, ਅਸੀਂ ਫੁੱਲ ਸਪੋਰਟ ਡਿਕਲੇਅਰ ਕੀਤੀ ਹੈ। ਜਿਵੇਂ ਜਿਵੇਂ ਕਿਸਾਨ ਜਥੇਬੰਦੀਆਂ ਸਾਨੂੰ ਹੁਕਮ ਕਰਨਗੀਆਂ, ਕਿਉਂਕਿ ਉਹਨਾਂ ਦਾ ਮਨਸਾ ਮਨ 'ਚ ਇੱਕ ਅ, ਗੱਲ ਹੈ, ਕਿਉਂਕਿ ਪੋਲੀਟੀਕਲ ਪੋਲੀਟੀਕਲ ਝੰਡੇ ਦੇ ਥੱਲੇ ਅ, ਨਹੀਂ ਕੈਂਪੇਨ ਸ਼ੁਰੂ ਕਰਨਾ ਚਾਹੁੰਦੇ, ਕਿਉਂਕਿ ਸਾਰੇ ਪਾਰਟੀਆਂ ਦੇ ਕਿਸਾਨ ਇਕੱਠੇ ਹੈ ਇਸ ਮੁੱਦੇ ਤੇ। ਸੋ ਅਸੀਂ ਜੋ ਹੁਕਮ ਕਹਿਣਗੇ ਸਾਡੀ ਪਾਰਟੀ, ਜਿਵੇਂ ਜਿਵੇਂ ਸਾਨੂੰ ਆਦੇਸ਼ ਦਿੱਤੇ ਜਾਊਗੇ, ਅਸੀਂ ਉਹਦੇ ਮਗਰ ਲੱਗ ਕੇ ਅਸੀਂ ਪੂਰੀ ਅ, ਤਰ੍ਹਾਂ ਉਹ ਉਹ ਪਾਲਣਾ ਕਰਾਂਗੇ।
ਕੈਪਟਨ ਸਾਹਿਬ ਦਾ ਕਿਸ ਤਰ੍ਹਾਂ ਦਾ ਰੋਲ ਰੋਲ ਰਿਹਾ ਜੀ ਕਿਸਾਨਾਂ ਦੇ ਪੱਖ?
ਸਰ, ਪੰਜਾਬ ਸਰਕਾਰ ਦੇ ਰੋਲ ਬਾਰੇ ਕੀ ਕਹੋਗੇ?
ਸਭ ਤੋਂ ਦੋਗਲਾ ਰੋਲ ਕੈਪਟਨ ਅਮਰਿੰਦਰ ਸਿੰਘ ਦਾ ਰਿਹਾ ਹੈ। ਸਹੀ ਮਾਇਨੇ ਤੇ ਕੈਪਟਨ ਅੱਜ ਮੁੱਖ ਮੰਤਰੀ ਸੂਬੇ ਦਾ ਹੈ, ਆ ਮੁੱਖ ਮੰਤਰੀ ਮੀਨ ਸਾਡੇ ਪੂਰੇ ਸੂਬੇ ਦਾ ਨੁਮਾਇੰਦਾ ਹੈ, ਸਾਡਾ ਸਾਰਿਆਂ ਦਾ ਮੁੱਖ ਮੰਤਰੀ ਹੈ। ਮੁੱਖ ਮੰਤਰੀ ਦਾ ਫਰਜ਼ ਹੈ, ਜੇ ਉਹਦੇ ਸੂਬੇ ਵਿੱਚ ਲੋਕ ਪਰੇਸ਼ਾਨ ਹੈ, ਉਹਦੇ ਲੋਕ, ਉਹਦੇ ਸੂਬੇ ਦੇ ਕਿਸਾਨ ਪਰੇਸ਼ਾਨ ਹੈ, ਉਹਨਾਂ ਉਸ ਉਹਦੇ ਸੂਬੇ ਦੇ ਪਛਾ- ਕਿਸਾਨਾਂ ਨੂੰ ਫਿਕਰ ਹੈ ਕਿ ਸਾਡਾ ਫਿਊਚਰ ਆਪਣਾ ਸੇਫ ਨਹੀਂ ਹੈ, ਤੇ ਕੈਪਟਨ ਅਮਰਿੰਦਰ ਸਿੰਘ ਨੂੰ ਉੱਥੇ ਜਾ ਕੇ ਸਟਰੋਂਗਲੀ ਪ੍ਰੋਟੈਸਟ ਕਰਨ ਦੀ ਲੋੜ ਹੈ। ਆ ਕੈਪਟਨ ਸਾਹਿਬ ਕੱਲੇ, ਕਿਉਂਕਿ ਉਹ ਤਾਂ ਆਪ ਚੁੱਪ ਕਰਕੇ ਬਹਿ ਗਏ। ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਬਜ਼ੁਰਗਾਂ ਨੂੰ, ਸ- ਕਿਸਾਨ ਮਾ- ਮਾਵਾਂ ਨੂੰ ਸੜਕਾਂ ਤੇ ਲਾ ਦਿੱਤਾ ਡਾਂਗਾ ਖਾਣ ਵਾਸਤੇ ਤੇ ਅ, ਆਪਣੇ ਪਾਣੀ ਦੀ ਬੁਛਾੜਾਂ ਦਾ ਸਾਹਮਣਾ ਕਰਨ ਵਾਸਤੇ। ਆ ਆਈ ਕੈਪਟਨ ਉੱਥੇ ਜਾ ਕੇ ਆਪ ਪ੍ਰਧਾਨ ਮੰਤਰੀ ਨਾਲ ਮਿਲ ਕੇ, ਐਗਰੀਕਲਚਰ ਮਿਨਿਸਟਰ ਨਾਲ ਮਿਲ ਕੇ ਉੱਥੇ ਪ੍ਰੈਸ਼ਰ ਪਾਉਣਾ ਚਾਹੀਦਾ ਹੈ, ਕਿਉਂਕਿ ਇੱਕ ਮੁੱਖ ਮੰਤਰੀ ਦਾ ਪ੍ਰੈਸ਼ਰ ਬਹੁਤ ਵੱਡਾ ਹੁੰਦਾ ਹੈ। ਜੇ ਇੱਕ ਸਰਕਾਰ ਦਾ ਮੁੱਖ ਮੰਤਰੀ ਚਾਹੇ, ਕਾਫੀ ਚੀਜ਼ਾਂ ਹੱਲ ਕਰਾ ਸਕਦਾ ਹੈ, ਪਰ ਜਿਹੜਾ ਕੰਮ ਨਹੀਂ ਕਰ ਰਹੇ।
ਕੈਪਟਨ ਸਾਹਿਬ ਤਾਂ ਕਿਸਾਨਾਂ ਨਾਲ ਮੀਟਿੰਗਾਂ ਕਰਦੇ ਰਹੇ। ਕੈਪਟਨ ਸਾਹਿਬ ਤਾਂ ਕਿਸਾਨਾਂ ਨਾਲ ਮੀਟਿੰਗਾਂ ਕਰਦੇ ਰਹੇ, ਦਿੱਲੀ ਨਾਲ ਵੀ ਕੀਤੀ।
ਮੀਟਿੰਗ ਉਹਨਾਂ ਨੂੰ ਦਿੱਲੀ ਨਾਲ ਕਰਨੀ ਚਾਹੀਦੀ ਹੈ, ਉਹਨਾਂ ਨੂੰ ਪ੍ਰੈਸ਼ਰ ਪਾਉਣਾ ਚਾਹੀਦਾ ਹੈ। ਉਹ ਮੁੱਖ ਮੰਤਰੀ ਹੈ ਸੂਬੇ ਦੇ, ਜੇ ਲੋੜ ਪਏ ਤਾਂ ਉਹਨਾਂ ਉੱਥੇ ਬਹਿਣਾ ਵੀ ਚਾਹੀਦਾ। ਉੱਥੇ ਹਰ ਚੀਜ਼ ਤੇ, ਹਰ ਲਿਮਿਟ ਤੇ ਕੈਪਟਨ ਸਾਹਿਬ ਨੂੰ ਜਾਣਾ ਚਾਹੀਦਾ।
ਸਰ, ਅੱਜ ਇੱਕ ਚੀਜ਼ ਸਾਹਮਣੇ ਆਈ ਕਿ ਹਰਿਆਣੇ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਜਿਹੜੇ ਨੇ ਪੰਜਾਬ ਦੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਆਏ। ਹੁਣ ਤੱਕ ਇਹ ਗੱਲ ਕਹੀ ਜਾਂਦੀ ਸੀ ਕਿ ਹਰਿਆਣੇ ਦਾ ਕਿਸਾਨ ਇਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਹੈ। ਤੁਹਾਨੂੰ ਲੱਗਦਾ ਕਿ ਬੀਜੇਪੀ ਦੀ ਉੱਥੇ ਸਰਕਾਰ ਇਸ ਕਰਕੇ ਇਸ ਅੰਦੋਲਨ ਨੂੰ ਜਾਂ ਇਹਨੂੰ ਲੁਕਾਉਣ ਦੀ ਜਾਂ ਦਬਾਉਣ ਦੀ ਕੋਸ਼ਿਸ਼
ਸੀ ਖੱਟੜ ਸਾਹਿਬ ਨੇ ਪਿਛਲੇ ਕਈ ਦਿਨਾਂ ਤੋਂ ਜਿੰਨੇ ਕਿਸਾਨ ਲੀਡਰਸ਼ਿਪ ਸੀ ਉੱਥੇ, ਸਾਰਿਆਂ ਨੂੰ ਅਰੈਸਟ ਕਰ ਲਿਆ। ਉੱਥੇ ਉਹਨਾਂ ਨੇ ਹਰ ਜਿੱਥੇ ਜਗ੍ਹਾ ਕਿਸਾਨ ਇਕੱਠੇ ਹੋ ਰਹੇ ਸੀ, ਉਹਨਾਂ ਨੂੰ ਉੱਥੇ ਕੋ- ਕੋਨੇ ਤੇ ਪੁਲਿਸ ਲਾ ਦਿੱਤੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਥੇ ਵਰਕਰ ਹੈ ਤੇ ਮੈਂ ਸਾਰੀ ਕਿਸਾਨ ਜਿਹੜੇ ਹਰਿਆਣੇ ਦੇ ਕਿਸਾਨ ਹੈ, ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਆਹ ਲੜਾਈ ਕਿਸਾਨੀ ਦੀ ਹੈ। ਪੰਜਾਬ ਦੇ ਕ- ਹਰਿਆਣੇ ਦੇ ਕਿਸਾਨ ਦੀ ਸਮੱਸਿਆ ਇੱਕੋ ਹੀ ਹੈ। ਜੇ ਪੰਜਾਬ ਦੇ ਕਿਸਾਨ ਨੂੰ ਐਮਐਸਪੀ ਦਾ ਕੋਈ ਸਮੱਸਿਆ ਆਈ ਹੈ, ਹਰਿਆਣੇ 'ਚ ਵੀ ਉਹੀ ਹੋਊਗੀ, ਯੂਪੀ 'ਚ ਵੀ ਹੋਊਗੀ। ਆ ਸਾਰੇ ਇਕੱਠੇ ਹੋ ਕੇ ਜਿਵੇਂ ਪੰਜਾਬ ਦੇ ਕਿਸਾਨਾਂ ਨੇ ਆ ਜੰਗ ਸ਼ੁਰੂ ਕੀਤੀ ਹੈ ਵੱਡੇ ਪੱਧਰ ਤੇ, ਮੈਂ ਹਰਿਆਣਾ ਦੀ ਕਿਸਾਨੀ ਲੀਡਰਸ਼ਿਪ ਨੂੰ ਅਪੀਲ ਕਰਦਾ ਹਾਂ, ਅਕ੍ਰੋਸ ਪਾਰਟੀ ਲਾਈਨ ਮੈਂ ਅਪੀਲ ਕਰਦਾ ਕਿ ਆ ਲੜਾਈ ਕਿਸੇ ਪਾਰਟੀ ਦੀ ਨਹੀਂ, ਆ ਕਿਸਾਨੀ ਦੀ ਲੜਾਈ ਹੈ। ਆਪਾਂ ਸਾਰੇ ਇਕੱਠੇ ਹੋ ਕੇ ਆ ਲੜਾਈ ਲੜੀਏ, ਕਿ ਜੇ ਇਕੱਠੇ ਹੋ ਜਾਵਾਂਗੇ, ਸੈਂਟਰ ਸਰਕਾਰ ਨੂੰ ਝੁਕਣਾ ਹੀ ਪੈਣਾ।
सर, केजरीवाल ने एक तरफ एक सौ चौतालीस धारा लगा दी दिल्ली में, दूसरी तरफ वो कह रहा है किसानों का ये बिल इसके अगेंस्ट में है। आप क्या कहना चाहिए? एक तरफ तो
ਸੀ ਮੈਂ ਉਹੀ ਕਹਿਣਾ ਕੇਜਰੀਵਾਲ ਸਾਹਿਬ ਨੂੰ ਕਿ ਸਪਸ਼ਟ ਹੋਣ, ਜੇ ਕਿਸਾਨ ਦੇ ਬਿੱਲ ਹੱਕ 'ਚ ਹੈ ਤੇ ਸ਼ਰੇਆਮ ਉੱਥੇ ਐਕਟ ਕਰਨ, ਕਿਉਂਕਿ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਹੈ। ਉਹ ਕਾਫੀ ਇਹੋ ਜਿਹੀਆਂ ਚੀਜ਼ਾਂ ਕਰ ਸਕਦੇ ਆ, ਮਦਦ ਕਰ ਸਕਦੇ ਆ ਜੇ ਚਾਹਣ। ਉਹਨਾਂ ਨੂੰ ਡਬਲ ਗੇਮ ਨਹੀਂ ਕਰਨਾ ਚਾਹੁੰਦਾ। ਮੈਂ ਇਸ ਮੌਕੇ ਕਿਸੇ ਨੂੰ ਕ੍ਰਿਟਿਸਾਈਜ਼ ਵੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਅਪੀਲ ਕਰਨਾ ਚਾਹੁੰਦਾ ਸਾਰੇ ਪਾਰਟੀਆਂ ਨੂੰ, ਇਰਰਿਸਪੈਕਟਿਵ ਆਫ there ਕਿਹੜੀ ਪਾਰਟੀ ਹੈ, ਕਿ ਇਹ ਮੁੱਦਾ ਕਿਸਾਨੀ ਦਾ ਹੈ। ਹਰ ਪਾਰਟੀ ਦੇ ਵਿੱਚ ਕਿਸਾਨ ਅ, ਸ਼ਾਮਿਲ ਹੈ। ਸੋ ਆਪਾਂ ਨੂੰ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਆ ਸਾਰੀ ਕਿਸਾਨਾਂ ਦੀ ਜਿਹੜੀ ਲੜਾਈ ਹੈ, ਉਹਦੇ 'ਚ ਹਿੱਸਾ ਲੈਣਾ ਚਾਹੀਦਾ।
ਪਰ ਨਰਿੰਦਰ ਮੋਦੀ ਆਪਣੀ ਇਸ ਗੱਲ ਲਈ ਜਾਣੇ ਜਾਂਦੇ ਕਿ ਹੁਣ ਤੱਕ ਜਿਹੜੇ ਵੀ ਕਾਨੂੰਨ ਜਾਂ ਜਿਹੜੀਆਂ ਵੀ ਚੀਜ਼ਾਂ ਉਹਨਾਂ ਨੇ ਲਿਆਈਆਂ, ਉੱਤੇ ਕਦੇ ਯੂ ਟਰਨ ਨਹੀਂ ਲਿਆ। ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ ਜਾਂ ਪੰਜਾਬ ਦੀ ਕੋਈ ਜਿੱਤ ਹਾਸਲ ਹੋਣ ਦੀ ਕੋਈ ਉਮੀਦ ਲੱਗਦੀ ਤੁਹਾਨੂੰ?
ਜਿਹੜਾ ਡੈਮੋਕ੍ਰੇਸੀ ਦਾ ਮਤਲਬ ਕੀ ਹੈ? ਮਤਲਬ ਨਹੀਂ ਕਿ ਡਿਕਟੇਟਰਸ਼ਿਪ। ਡਿਕਟੇਟਰਸ਼ਿਪ ਦੇ ਵਿੱਚ ਤੁਸੀਂ ਫੈਸਲੇ ਲੈ ਸਕਦੇ ਹੋ ਤੇ ਤੇ ਤੁਸੀਂ ਕੁਝ ਮਰਜ਼ੀ ਕਰ ਸਕਦੇ ਹੋ। ਡੈਮੋਕ੍ਰੇਸੀ ਦਾ ਮਤਲਬ ਕੀ ਹੈ ਕਿ ਜੇ ਜੇ ਕੋਈ ਮੁੱਖ ਮੰਤਰੀ ਨੇ ਜਾਂ ਪ੍ਰਧਾਨ ਮੰਤਰੀ ਨੇ ਕੋਈ ਗਲਤ ਫੈਸਲਾ ਲੈ ਲਿਆ, ਹਰ ਫੈਸਲੇ ਜੋ ਲਿੱਤੇ ਜਾਂਦੇ ਮਤਲਬ ਨਹੀਂ ਹੈ ਕਿ ਸਹੀ ਹੈ, ਕਿਤੇ ਸਹੀ ਸੋਚ ਕੇ ਲਿੱਤੇ ਜਾਂਦੇ, ਬਾਅਦ 'ਚ ਪਤਾ ਲੱਗਦਾ ਕਿ ਉਹ ਗਲਤ ਫੈਸਲੇ ਹੈ। ਸੋ ਜੇ ਗਲਤ ਫੈਸਲੇ ਹੈ ਤੇ ਜੇ ਲੋਕਾਂ ਦੀ ਭਾਵਨਾ ਦੇ ਖਿਲਾਫ ਕੋਈ ਫੈਸਲਾ ਲਿੱਤਾ ਗਿਆ ਹੈ, ਆ ਫਰਜ਼ ਬਣਦਾ ਹੈ। ਮੋਦੀ ਸਾਹਿਬ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਮੈਂ ਬੇਨਤੀ ਕਰਦਾ ਇਸ ਇਸ਼ੂ ਤੇ, ਕਿਸਾਨੀ ਦੇ ਇਸ਼ੂ ਤੇ ਜਿੱਦ ਕਰਨ ਦੀ ਲੋੜ ਨਹੀਂ। ਜੇ ਗਲਤੀ ਹੋ ਗਈ, ਫੈਸਲਾ ਐਕਟ ਬਣਾਉਂਦੇ ਮੰਨਣੀ ਚਾਹੀਦੀ ਹੈ ਗਲਤੀ ਹੋ ਗਈ, ਤੇ ਵਾਪਸ ਫੈਸਲੇ ਲੈ ਕੇ ਜੋ ਫੀਲਿੰਗਸ ਆ, ਜੋ ਕਿਸਾਨ ਅੰਨਦਾਤਾ ਹੈ, ਉਹਦੇ ਨਾਲ ਇਹੋ ਜਿਹਾ ਵਤੀਰਾ ਨਹੀਂ ਹੋਣਾ ਚਾਹੀਦਾ ਜਿਹੜਾ ਅੱਜ ਹਰਿਆਣੇ ਦੀ ਸਰਕਾਰ ਕਰ ਰਹੀ ਹੈ ਤੁਹਾਡੀ।
ਪਰ ਜਿਸ ਤਰ੍ਹਾਂ ਤੁਸੀਂ ਅਕਾਲੀ ਦਲ ਨੇ ਬੀਜੇਪੀ ਦਾ ਜਿਹੜਾ ਰਿਸ਼ਤਾ ਸੀ ਤੋੜਤਾ, ਹਰਿਆਣੇ ਦੇ ਵਿੱਚ ਨਹੀਂ ਤੁਹਾਨੂੰ ਲੱਗਦਾ ਉਹ ਵੀ ਤੁਹਾਡੇ ਭਾਈਵਾਲ ਰਹੇ ਨੇ ਕਿਸੇ ਸਮੇਂ ਤੇ, ਕਿ ਉਹਨਾਂ ਨੂੰ ਵੀ ਅਲਾਈਅੰਸ ਤੋੜਨਾ ਚਾਹੀਦਾ?
ਕਿੰਨਾ ਨੂੰ?
ਜੇਜੇਪੀ, ਦੁਸ਼ਯੰਤ ਚੌਟਾਲਾ।
ਜੇਜੇਪੀ ਤਾਂ ਸਾਡੇ ਨਾਲ ਭਾਈਵਾਲ ਨਹੀਂ ਸੀ, ਉਹ ਤਾਂ ਪਹਿਲੇ ਵੀ ਅਸੀਂ ਸਾਡਾ ਇਨੈਲੋ ਨਾਲ ਸੀ।
ਪਰ ਉਹਨਾਂ ਦੇ ਬਜ਼ੁਰਗ ਜਿਹੜੇ ਉਹ ਅਕਾਲੀ ਦਲ।
ਮੈਂ ਕਹਿੰਦਾ ਜੇਜੇਪੀ ਨੂੰ ਵੀ ਕਿਸਾਨਾਂ ਦੀ ਜਥੇਬੰਦੀ ਹੈ, ਕਹੀ ਜਾਂਦੀ ਹੈ ਕਿਸਾਨਾਂ ਦੀ ਬੰਦੀ, ਉਹਨਾਂ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਲਿੱਤਾ, ਜਿਵੇਂ ਅਸੀਂ ਕੈਬਨਿਟ ਤੋਂ ਅਸਤੀਫਾ ਦਿੱਤਾ, ਸਰਕਾਰ ਤੋਂ ਇੰਡੀਆ ਟੁੱਟੇ, ਉਹਨਾਂ ਨੂੰ ਵੀ ਦੇਖਣਾ ਚਾਹੀਦਾ, ਕਿਉਂਕਿ ਹੈ ਤਾਂ ਆਵਾਜ਼ ਕਿਸਾਨੀ ਦੀ ਆਵਾਜ਼ ਦੇ ਸਿਰ ਤੇ ਅੱਜ ਉਹ ਬਣੇ ਹੈ ਨਾ, ਤੇ ਉਹਨਾਂ ਨੂੰ ਵੀ ਇਹ ਸੋਚ ਕੇ ਫੈਸਲਾ ਕਰਨਾ ਚਾਹੀਦਾ।
ਕੈਪਟਨ ਸਾਹਿਬ ਨੇ ਕੱਲ ਕੈਪਟਨ ਸਾਹਿਬ ਨੇ ਕੱਲ ਸਿੱਧੂ ਨਾਲ ਲੰਚ ਕੀਤਾ ਜੀ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਹੋਇਆ?
ਆਹ ਸਮਾਂ ਕੋਈ ਲੰਚ ਲੁੰਚ ਕਰਨ ਦਾ ਨਹੀਂ ਆ, ਸਮਾਂ ਸਮਾਂ ਲੜਾਈ ਲੜਨ ਦਾ।
ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਬਿਆਨ ਆਇਆ ਕਿ ਜੇ ਅੰਨਾ ਹਜ਼ਾਰੇ ਦਿੱਲੀ 'ਚ ਲੋਕਪਾਲ ਲਈ ਸੰਘਰਸ਼ ਕਰ ਸਕਦੇ ਤੇ ਕਿਸਾਨਾਂ ਤੋਂ ਸਰਕਾਰ ਨੂੰ ਕੀ ਖਤਰਾ ਹੈ?
Sukhbir ਜੀ, ਜਿਹੜਾ ਅੱਜ
ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਬਿਆਨ ਤੇ ਕੋਈ ਮੈਂ ਨਾ ਆਪਣਾ ਸੁਜੈਸ਼ਨ ਦੇ ਸਕਦਾ, ਨਾ ਕੋਈ ਟਿੱਪਣੀ ਕਰ ਸਕਦਾ।
ਸ਼੍ਰੋਮਣੀ ਕਮੇਟੀ ਮੈਂਬਰਾਂ ਨਾਲ ਅੱਜ ਤੁਹਾਡੀ ਮੀਟਿੰਗ ਹੋਈ ਹੈ ਜੀ, ਉਹਨੂੰ।
Thank you, thank you very much.